ਕਿ ਔਰਤ ਪੈਦਾ ਨਹੀਂ ਹੁੰਦੀ, ਬਣਾਈ ਜਾਂਦੀ ਆ। ਉਹ ਬਣਾਉਣ ਪਿੱਛੇ ਸਾਡਾ ਇੱਕ ਕਲਚਰ ਆ, ਉਹਦੇ ਪਿੱਛੇ ਸਾਡੀ ਖੇਡਾਂ ਨੇ। ਹੁਣ ਮੰਨ ਲਓ ਤੁਸੀਂ ਜਦੋਂ ਮੇਲਿਆਂ ਦੇ ਵਿੱਚ ਜਾਂਦੇ ਹਾਂ ਅਸੀਂ, ਹਨਾ, ਸਾਡੇ ਸਾਡਾ ਇੱਕ ਕਲਚਰ ਸੀ ਮੇਲਿਆਂ ਦਾ। ਮੇਲਿਆਂ ਦੇ ਵਿੱਚ ਕੁੜੀਆਂ ਨੂੰ ਕੀ ਦਵਾਇਆ ਜਾਂਦਾ ਜ਼ਿਆਦਾਤਰ? ਗੁੱਡੀ, ਹਨਾ, ਭਾਂਡੇ ਦਵਾਏ ਜਾਂਦੇ ਆ ਵੀ ਤੇਰਾ ਉਹਨੂੰ ਹੌਲੀ ਹੌਲੀ ਤਿਆਰ ਕੀਤਾ ਜਾ ਰਿਹਾ, ਹਨਾ। ਮੁੰਡੇ ਨੂੰ ਉਸ ਤਰ੍ਹਾਂ ਦੀਆਂ ਅ, ਪਿਸਤੌਲ ਦਾ ਹੋ ਗਿਆ, ਹਨਾ, ਸੱਤਾ ਦਾ, ਮਤਲਬ ਕਿ ਅ, ਟਰੈਕਟਰ ਦਾ ਹੋ ਗਿਆ, ਗੱਡੀ ਦਾ ਹੋ ਗਿਆ, ਉਹ ਉਹ ਜਿਹੜੀ ਸੂਖਮ ਚੀਜ਼ਾਂ ਨੇ, ਬਰੀਕੀਆਂ ਨੇ, ਉਸ ਤਰ੍ਹਾਂ ਦਾ ਮਤਲਬ ਕਿ ਉਹਨੂੰ ਤਿਆਰ ਕੀਤਾ ਜਾਂਦਾ ਹੈਗਾ, ਹਨਾ। ਹੌਲੀ ਹੌਲੀ ਜਦੋਂ ਉਹਨੂੰ ਤਿਆਰ ਕਰਿਆ ਜਾ ਰਿਹਾ ਹੈਗਾ, ਤੇ ਇੱਥੇ ਸਾਡੀ ਪਰੰਪਰਾ ਦੇ ਵਿੱਚ ਇੱਕ ਇਹ ਵੀ ਆ ਕਿ ਔਰਤ ਤੇ ਦਲਿਤ ਇਹ ਦਬਾਈ ਹੋਈ ਪੀੜਤ ਧਿਰ ਆ, ਜੀ ਹਾਸ਼ੀਏ ਤੇ ਜਿੰਨਾ ਉਹਨੂੰ ਦੱਬਿਆ ਗਿਆ, ਜਿੰਨਾ ਉਹਨੂੰ ਉਹ ਕੀਤਾ ਗਿਆ, ਹਨਾ, ਸੋ ਉਹ ਲਿਟਰੇਚਰ ਤੁਹਾਡਾ ਪੜ੍ਹਨਾ, ਤੁਹਾਡੀਆਂ, ਹਨਾ, ਤੁਹਾਡੀ ਸੋਚ, ਤੁਹਾਡਾ ਉਹ ਸਾਰੀਆਂ ਚੀਜ਼ਾਂ ਫਿਰ ਹਿੱਸਾ ਬਣਦਾ ਗਾ।
ਹਾਸ਼ੀਏ ਤੇ।
ਮੇਰੀ ਜ਼ਿਆਦਾਤਰ ਕਵਿਤਾਵਾਂ ਹੁੰਦੀਆਂ ਨੇ ਹਾਸ਼ੀਏ ਧੱਕੇ ਹੋਏ ਲੋਕਾਂ ਦੇ, ਮਜ਼ਦੂਰਾਂ ਤੇ, ਦਲਿਤਾਂ ਤੇ, ਜਿਨ੍ਹਾਂ ਤੇ ਉੱਤੇ ਜਾਤੀਵਾਦ ਦਾ ਦਾਬਾ ਗਾ, ਹਨਾ, ਜਿਨ੍ਹਾਂ ਨੂੰ ਦਬਾਇਆ ਗਿਆ, ਗੁਲਾਮ ਬਣਾਇਆ ਗਿਆ, ਔਰਤਾਂ ਤੇ, ਹਨਾ।